ਆਪਾਂ ਅੱਜ ਚੱਲੇ ਆ ਜੀ ਹੁਣ ਅ, ਕਲਕੱਤੇ ਲਾ ਕੇ ਆਪਾਂ ਤੇਰਾਂ ਚੌਦਾਂ ਦਿਨ ਲਾ ਕੇ ਤੇ ਚੱਲੇ ਹਾਂ ਪੰਜਾਬ ਨੂੰ, ਤੇ ਬਹੁਤ ਵਧੀਆ ਲੱਗਿਆ ਤੇ ਹਾਂਜੀ ਹਾਂ।
ਦੁਬਾਰਾ ਆਇਓ ਫੇਰ।
ਕਲਕੱਤੇ ਦੀ ਪੀਲੀ ਟੈਕਸੀ ਆਪਾਂ ਇੱਥੋਂ ਕਰਵਾਈ ਬੁੱਕ ਤੇ ਆਪਾਂ ਹੁਣ ਪਹੁੰਚਦੇ ਹਾਂ ਰੇਲਵੇ ਸਟੇਸ਼ਨ। ਲਓ ਜੀ, ਆਪਾਂ ਪਹੁੰਚ ਗਏ ਕੋਆ ਸਟੇਸ਼ਨ ਚਿੱਤਪੁਰ। ਟਾਈਮ ਹੋ ਗਿਆ ਪੰਜ ਪਚਵੰਜਾ ਦਾ। ਆਹ ਪਿਆ ਆਪਣਾ ਸਮਾਨ। ਆਪਾਂ ਪਹੁੰਚ ਗਏ ਕੋਆ ਚਿੱਤਪੁਰ ਸਟੇਸ਼ਨ ਕਲਕੱਤਾ। ਆਪਾਂ ਚੱਲਦੇ ਹਾਂ ਹੁਣ ਪੰਜਾਬ ਦੀ ਵਾਪਸੀ ਆਪਣੀ। ਆਪਾਂ ਲਾ ਤੇ ਕਲਕੱਤੇ ਤੇਰਾਂ ਚੌਦਾਂ ਦਿਨ, ਹੁਣ ਆਪਣੀ ਵਾਪਸੀ ਹੈ ਅੱਠ ਜਨਵਰੀ ਦੋ ਹਜ਼ਾਰ ਪੱਚੀ।
एक तीन एक एक तीन हजारदुआरी एक्सप्रेस, जिसके रवाना होने का निर्धारित समय छः।
ਲਓ ਜੀ, ਆਪਣੀ ਟ੍ਰੇਨ ਆ ਗਈ, ਪਲੇਟਫਾਰਮ ਤੇ ਲੱਗ ਰਹੀ ਆ। ਦੇਖੋ ਤੁਸੀਂ, ਆਪਣੀ ਟ੍ਰੇਨ ਦਾ ਨੰਬਰ ਸੀ ਬਾਰਾਂ ਤਿੰਨ ਸੌ ਸਤਾਰਾਂ ਅਕਾਲ ਤਖਤ ਐਕਸਪ੍ਰੈਸ।
उसको बोलिए कहीं सीट दिलवा दे।
ਇਹਦਾ ਸਮਾਂ ਸੀ ਜੋ ਸਵੇਰ ਦਾ ਚੱਲਣ ਦਾ ਸੱਤ ਚਾਲੀ ਦਾ, ਤੇ ਆਪਾਂ ਪਹੁੰਚ ਗਏ ਸੀਗੇ ਛੇ ਵਜੇ ਪਹੁੰਚ ਗਏ ਸੀ ਆਪਾਂ ਪਲੇਟਫਾਰਮ ਤੇ, ਕਿਉਂਕਿ ਟ੍ਰੇਨ ਨੇ ਆਪਾਂ ਨੂੰ ਨਹੀਂ ਉਡੀਕਣਾ। ਟ੍ਰੇਨ ਤੋਂ ਪਹਿਲਾਂ ਆਪਦਾ ਟਾਈਮ ਰੱਖ ਕੇ ਆਓ। ਕਈ ਵਾਰੀ ਰਸਤੇ 'ਚ ਜਾਮ ਵਗੈਰਾ ਲੱਗ ਜਾਂਦਾ ਹੈਗਾ ਘਰੋਂ ਤੁਰਦਿਆਂ ਤੋਂ, ਤੇ ਆਪਾਂ ਇਸ ਕਰਕੇ ਛੇ ਵਜੇ ਪਹੁੰਚ ਗਏ ਸੀ। ਸੱਤ ਚਾਲੀ ਦਾ ਸਮਾਂ ਸੀ ਉਹਦਾ, ਉਹਨੇ ਉਸੇ ਵਜੇ ਪਹੁੰਚ ਗਏ ਸੀ ਆਪਾਂ ਢਾਈ।
ਇਹ ਵੀ ਦੋ ਘੰਟੇ ਲੇਟ ਪਹੁੰਚੀ, ਸਾਢੇ ਚਾਰ ਵਜੇ, ਦੋ ਘੰਟੇ ਲੇਟ ਸੀ। ਤੇ ਆਪਣਾ ਜਿਹੜਾ ਇੱਕ ਵਾਰੀ ਸਫ਼ਰ ਸੀਗਾ ਟ੍ਰੇਨ ਦਾ, ਆਪਾਂ ਆਪਾਂ ਨੂੰ ਮਿਲੀ ਸੀ ਆਰ ਏ ਸੀ ਸੀਟ, ਅੱਧੀ ਸੀਟ ਮਿਲੀ ਸੀ। ਆਹ ਟ੍ਰੇਨ 'ਚ ਬਹਿ ਕੇ ਜਿਹੜਾ ਖਾਣਾ ਖਾਣ ਦਾ ਆਨੰਦ ਆਉਂਦਾ, ਹੱਥ 'ਤੇ ਰੱਖ ਕੇ, ਉੱਤੇ ਪਰੌਂਠਾ, ਉੱਤੇ ਸਬਜ਼ੀ ਰੱਖ ਕੇ, ਇਹਦਾ ਆਨੰਦ ਹੀ ਵੱਖਰਾ ਸੀਗਾ। ਤੇ ਜੁੜੇ ਰਹੋ ਸਾਡੇ ਸਫ਼ਰ ਦੇ ਨਾਲ। ਸਮਾਂ ਸ਼ਾਮ ਦਾ ਤਕਰੀਬਨ ਤਿੰਨ ਵੱਜ ਕੇ ਦਸ ਕੁ ਮਿੰਟ ਦਾ ਹੋ ਗਿਆ। ਆਪਣੀ ਟ੍ਰੇਨ ਪਹੁੰਚ ਗਈ ਜੀ ਪਟਨਾ ਸਾਹਿਬ। ਪਟਨਾ ਸਾਹਿਬ ਸਟੇਸ਼ਨ 'ਤੇ ਕਾਫੀ ਰਸ਼ ਸੀ, ਕਿਉਂਕਿ ਇੱਥੇ ਸੰਗਤਾਂ ਜੋ ਪਟਨਾ ਸਾਹਿਬ ਦਰਸ਼ਨ ਕਰਨ ਆਉਂਦੀਆਂ ਹੈਗੀਆਂ ਅਤੇ ਉਹ ਵਾਪਸੀ ਕਰਦੀਆਂ ਹੈਗੀਆਂ, ਅਤੇ ਇਸ ਕਰਕੇ ਇੱਥੇ ਕਾਫੀ ਰਸ਼ ਦੇਖਣ ਨੂੰ ਮਿਲਿਆ ਅਤੇ ਸੰਗਤ ਦਾ ਕਾਫੀ ਇਕੱਠ ਸੀਗਾ। ਅਤੇ ਹੁਣ ਆਪਾਂ ਇੱਥੋਂ ਪਟਨਾ ਸਾਹਿਬ ਤੋਂ ਅੱਗੇ ਚਾਲੇ ਪਾਉਂਦੇ ਹੋਏ, ਜੁੜੇ ਰਹੋ ਸਫ਼ਰਾਂ ਦੇ ਨਾਲ ਆਪਣੇ। ਰਾਤ ਦਾ ਸਮਾਂ ਹੋ ਗਿਆ ਜੀ। ਹੁਣ ਆਪਾਂ ਜਿਹੜਾ ਨਾਲ ਲਿਆਂਦਾ ਘਰੋਂ ਬਣਾਇਆ ਖਾਣਾ ਸੀ ਆਪਾਂ, ਉਹ ਖਾ ਕੇ ਅਤੇ ਆਪਾਂ ਹੁਣ ਲੱਗੇ ਹਾਂ ਸੌਣ, ਅਤੇ ਅਗਲੀ ਅਪਡੇਟ ਆਪਾਂ ਤੁਹਾਨੂੰ ਦੇਵਾਂਗੇ ਸਵੇਰੇ ਵੇਲੇ। ਮਿਲਦੇ ਹਾਂ ਅਗਲੇ ਦਿਨ ਕਿੱਥੇ ਜਾ ਕੇ ਆਪਾਂ ਸਵੇਰੇ। ਯੂਪੀ 'ਚ ਤਕਰੀਬਨ ਕਾਫੀ ਟਾਈਮ ਲੰਘ ਜਾਂਦਾ ਪਾਰ ਕਰਨ ਨੂੰ। ਆਪਾਂ ਹਜੇ ਯੂਪੀ 'ਚ ਹੀ ਫਿਰਦੇ ਹਾਂ ਸਵੇਰ ਵੇਲੇ ਵੀ, ਮੁਰਾਦਾਬਾਦ ਦੇ ਨੇੜੇ ਤੇੜੇ। ਅਤੇ ਦੇਖੋ,
ਨੌ ਜਨਵਰੀ, ਸਮਾਂ ਸਵੇਰ ਦਾ ਸੱਤ ਦਸ ਦਾ, ਆਪਾਂ ਪਹੁੰਚ ਗਏ ਇਸ ਟਾਈਮ ਬਰੇਲੀ। ਆਪਾਂ ਕੱਲ੍ਹ ਦੇ ਸਵੇਰ ਦੇ ਚੱਲੇ ਹੋਏ ਸੀਗੇ ਕੋਲਕਾਤੇ ਤੋਂ। ਤੁਹਾਨੂੰ ਦਿਖਾਉਂਦੇ ਹਾਂ ਅਗਲਾ ਸਫ਼ਰ।
ਆਪਾਂ ਪਹੁੰਚ ਗਏ ਬਰੇਲੀ। ਟ੍ਰੇਨ ਦੇ ਵਿੱਚ ਟੀ ਟੀ ਚੜ੍ਹ ਗਏ, ਟਿਕਟਾਂ ਵਗੈਰਾ ਚੈੱਕ ਕਰਦੇ ਆ। ਇੱਥੇ ਕਾਫੀ ਰੌਲਾ ਰੱਪਾ ਪਿਆ ਇਹਨਾਂ ਨਾਲ, ਇਹਨਾਂ ਕੋਲੇ ਟਿਕਟਾਂ ਹੈ ਨਹੀਂ ਸੀ ਅਤੇ ਐਵੇਂ ਡੱਬੇ ਦੇ ਵਿੱਚ ਆ ਕੇ ਇਹ ਬੈਠ ਗਈਆਂ ਸਵਾਰੀਆਂ, ਕਾਫੀ ਸਵਾਰੀਆਂ। ਅਤੇ ਫਿਰ ਆਪਾਂ ਚੋਰੀ ਜਿਹੀ ਇਹਨਾਂ ਦੀ ਵੀਡੀਓ ਬਣਾਈ ਅਤੇ ਫਿਰ ਲੈ ਦੇ ਕੇ ਇਹਨਾਂ ਦਾ ਕੰਮ ਨਿਬੜ ਗਿਆ। ਸਮਝੌਤਾ ਕਰ ਲੈਂਦੇ ਹੁੰਦੇ ਆ, ਟਿਕਟ ਕੱਟ ਦਿੰਦੇ ਆ, ਮੌਕੇ 'ਤੇ ਟਿਕਟ ਬਣਾ ਦਿੰਦੇ ਹੁੰਦੇ ਹੈਗੇ। ਅਤੇ ਟਿਕਟ ਲੈ ਕੇ ਜ਼ਰੂਰ ਚੜ੍ਹੋ ਜਿਹੜੀ ਵੀ ਟਿਕਟ ਦਾ ਸਟੇਸ਼ਨ 'ਤੇ ਕਾਊਂਟਰ ਮੌਕੇ 'ਤੇ ਲੈ ਲਓ।
ਸਮਾਂ ਹੋ ਗਿਆ ਸਵੇਰ ਦਾ ਨੌ ਵੱਜ ਕੇ ਵੀਹ ਮਿੰਟ। ਆਪਣੀ ਟ੍ਰੇਨ ਪਹੁੰਚ ਗਈ ਇਸ ਟਾਈਮ ਮੁਰਾਦਾਬਾਦ ਤੇ ਆਪਾਂ ਚੱਲਦੇ ਹਾਂ ਇਸ ਤੋਂ ਬਾਅਦ ਅੱਗੇ।
ਆਪਾਂ ਪਹੁੰਚ ਗਏ ਜੀ ਇਸ ਟਾਈਮ ਸਹਾਰਨਪੁਰ, ਯੂਪੀ ਦੇ ਵਿੱਚ। ਯੂਪੀ ਪਾਰ ਕਰਨ ਨੂੰ ਕਾਫੀ ਸਮਾਂ ਲੱਗ ਜਾਂਦਾ। ਸਮਾਂ ਸੀਗਾ ਸਾਢੇ ਗਿਆਰਾਂ ਦਾ ਪਹੁੰਚਣ ਦਾ ਟ੍ਰੇਨ ਦਾ ਅਤੇ ਡੇਢ ਘੰਟਾ ਲੇਟ ਸੀ ਟ੍ਰੇਨ। ਇੱਕ ਵਜੇ ਆਪਾਂ ਪਹੁੰਚੇ ਸਹਾਰਨਪੁਰ। ਇੱਥੋਂ ਬ੍ਰੇਕਫਾਸਟ ਵਗੈਰਾ, ਸਵੇਰ ਦਾ ਖਾਣਾ ਵਗੈਰਾ ਖਾ ਕੇ, ਅਤੇ ਇੱਥੇ ਕਾਫੀ ਟਾਈਮ ਰੁਕਦੀ ਹੈ ਟ੍ਰੇਨ, ਅਤੇ ਇੱਥੋਂ ਖਾਣਾ ਖੁਣਾ ਖਾ ਕੇ ਆਪਾਂ ਫਿਰ ਚੱਲਦੇ ਹਾਂ ਅਗਲੇ ਸਫ਼ਰ 'ਚ ਸਹਾਰਨਪੁਰ ਤੋਂ ਅੱਗੇ। ਇਹ ਵਿੱਚ ਦਾ ਪਹੁੰਚ ਗਏ ਜੀ ਲੁਧਿਆਣੇ ਰੇਲਵੇ ਸਟੇਸ਼ਨ 'ਤੇ।
ਆਪਾਂ ਪਹੁੰਚ
ਟ੍ਰੇਨ ਪੂਰੀ ਦੋ ਘੰਟੇ ਲੇਟ ਸੀ। ਇਸ ਤੋਂ ਬਾਅਦ ਆਪਾਂ ਇੱਥੋਂ ਰੇਲਵੇ ਸਟੇਸ਼ਨ ਤੋਂ ਲਿਆ ਆਟੋ ਅਤੇ ਪਹੁੰਚ ਗਏ ਬੱਸ ਸਟੈਂਡ। ਬੱਸ ਲੈ ਕੇ ਆਪਾਂ ਬੱਸ 'ਤੇ ਪਹੁੰਚ ਗਏ ਆਪਾਂ ਮੋਗੇ। ਉਸ ਤੋਂ ਅੱਗੇ ਆਪਣੇ ਮਿੱਤਰ ਖੜ੍ਹੇ ਸੀ ਰਾਜਦੀਪ ਅਤੇ ਹਰਭਜਨ।
ਆਪਾਂ ਪਹੁੰਚ ਗਏ ਜੀ ਮੋਗੇ। ਆਪਣੇ ਪਰਮ ਮਿੱਤਰ ਡਾਕਟਰ ਰਾਜਦੀਪ ਤੇ ਹਰਭਜਨ ਸਿੰਘ ਪੱਤਰਕਾਰ, ਇਹ ਆਪਣਾ ਸਵਾਗਤ ਕਰਨ ਆਏ ਮੋਗੇ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, thank you.
ਹਾਂਜੀ, ਸਾਡੇ ਪਰਮ ਮਿੱਤਰ ਅੱਜ ਪਹੁੰਚੇ ਬੁੱਘੀਪੁਰਾ ਚੌਂਕ ਦੇ ਵਿੱਚ ਤੇ ਆਏ ਆ ਕਲਕੱਤਾ ਘੁੰਮ ਕੇ ਆਏ ਆ ਤੇ ਵਿੱਚ ਦੀ ਕੈਨੇਡਾ ਵੀ ਗੇੜਾ ਕੱਢੇ, ਪੰਜ ਪੰਜ ਕੁ ਦਿਨ ਕੈਨੇਡਾ ਵੀ ਲਾਇਆ ਏ, ਪਰ ਮੁੜਨਾ ਪੈ ਗਿਆ ਥੋੜਾ ਜਿਹਾ ਜਲਦੀ।
ਹਾਂ, ਤੇ ਹੁਣ ਆਏ ਆ ਡਾਕਟਰ ਰਾਜਦੀਪ ਤੇ ਹਰਭਜਨ ਸਿੰਘ, ਧੰਨਵਾਦ।
ਹਾਂਜੀ, ਆਪਾਂ ਰਿਸੀਵ ਕੀਤਾ ਅੱਜ ਅਮਨਦੀਪ ਧਾਲੀਵਾਲ ਨੂੰ। ਅਮਨਦੀਪ ਧਾਲੀਵਾਲ ਪੇਜ ਨੂੰ ਵੱਧ ਤੋਂ ਵੱਧ ਫਾਲੋ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ।
ਇਹ ਆਪਣੇ ਵੀਰ ਰਾਜਦੀਪ ਡਾਕਟਰ, ਇਹ ਆਪਾਂ ਨੂੰ ਲੈਣ ਆਏ ਮੋਗੇ ਤੋਂ।
ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ।
ਮੌਜ ਮਸਤੀਆਂ ਪੇਜ ਹੈ ਜੀ ਆਪਣਾ ਚੱਲਦਾ ਤੇ ਉਹਦੇ ਤੇ ਤੁਸੀਂ ਕੱਲ ਨੂੰ ਇਹ ਵੀਡੀਓ ਦੇਖੋਗੇ।
ਉਹਨੂੰ ਧੰਨਵਾਦ।